ਸ਼੍ਰੀ ਅਕਾਲ ਕਿਸਾਨ ਭਰਾਓ, ਸਵਾਗਤ ਹੈ ਤੁਹਾਡਾ Malwa farm information channel ਤੇ ਤੇ ਨਾਲ ਦੀ ਨਾਲ ਮਾਲਵੇ ਵਾਲੇ ਫਾਰਮਰ ਪੇਜ ਤੇ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਦੋ ਤਿੰਨ ਪਰੇਸ਼ਾਨੀਆਂ ਚੱਲ ਰਹੀਆਂ ਨੇ। ਪਹਿਲੀਆਂ, ਜਦੋਂ ਸਪਰੇਅ ਕਰਦੇ ਨੇ ਉਸ ਤੋਂ 4-5 ਦਿਨਾਂ ਬਾਅਦ ਹੀ ਜਿਹੜੇ ਪੱਤੇ ਨੇ ਜਿਹੜੇ ਉਹ ਲਾਲ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਨਾਲ ਦੀ ਨਾਲ ਤੇਲੇ ਵਾਲਾ ਛਿੜਕਾਅ ਕੀਤਾ ਪਿਛਲੇ ਦਿਨਾਂ ਦੇ ਵਿੱਚ ਪਰ ਕੰਮ ਨਹੀਂ ਕੀਤਾ। ਤੇਲੇ ਦਾ ਛਿੜਕਾਅ ਆਪਾਂ ਜਦੋਂ ਵੀ ਕਰਨਾ, ਹੁਣ ਜਿਹੜੇ ਭਰਾ ਛਿੜਕਾਅ ਕਰ ਰਹੇ ਨੇ ਤਾਂ ਉਹਨਾਂ ਵਾਸਤੇ ਦੋ ਤਿੰਨ ਸਾਵਧਾਨੀਆਂ ਨੇ ਜਿਹੜੀਆਂ ਉਹ ਵਰਤਣੀਆਂ ਬਹੁਤ ਜ਼ਰੂਰੀ ਨੇ। ਜੇਕਰ ਤੁਸੀਂ ਇਹਨਾਂ ਸਾਵਧਾਨੀਆਂ 'ਤੇ ਗੌਰ ਨਹੀਂ ਕਰੋਗੇ ਤਾਂ ਤੁਹਾਡੇ ਜਿਹੜੇ ਮਹਿੰਗੇ ਟੈਕਨੀਕਲ ਨੇ, ਕਿਉਂਕਿ ਕਾਫੀ ਮਹਿੰਗਾ ਪੈ ਜਾਂਦਾ, ਬਹੁਤ ਸਾਰੇ ਟੈਕਨੀਕਲ ਨੇ ਜਿਹੜੇ 1000 1200 'ਚ ਪੈਂਦੇ ਆ, ਵਿੱਚ 500-700 'ਚ ਪੈਂਦੇ ਆ। ਖਾਸ ਕਰਕੇ ਤੇਲੇ ਵਾਲੇ ਦੀ ਗੱਲ ਕਰਦੇ ਹਾਂ ਕਿਸਾਨ ਭਰਾ, ਕਿਉਂਕਿ ਤੇਲੇ ਵਾਲਾ ਜਿਹੜਾ ਟੈਕਨੀਕਲ ਆ ਉਹਨੂੰ ਵਰਤਣ ਵਾਸਤੇ ਜਿੰਨਾ ਜ਼ਰੂਰੀ ਟੈਕਨੀਕਲ ਆ, ਜਿੰਨਾ ਜ਼ਰੂਰੀ ਸਪਰੇਅ ਕਰਨੀ ਆ, ਓਨਾ ਜ਼ਰੂਰੀ ਉਹਦੇ ਵਾਸਤੇ ਜਾਣਨਾ ਜ਼ਰੂਰੀ ਆ ਕਿ ਆਪਾਂ ਇਹਨੂੰ ਵਰਤੀਏ ਕਿਵੇਂ, ਕਿਸ ਤਰੀਕੇ ਦਾ, ਕਿਹੜੇ ਕਿਹੜੇ ਫਾਰਮੂਲੇ ਇਹਦੇ 'ਤੇ ਆਪਾਂ ਲਾਈਏ ਕਿ ਜਿਹੜਾ ਇਹ ਲਾਸਟ ਟਾਈਮ 'ਤੇ ਜਿਹੜਾ ਆਪਾਂ ਛਿੜਕਾਅ ਕਰ ਰਹੇ ਹਾਂ, ਕਿਉਂਕਿ ਇਸ ਤੋਂ ਬਾਅਦ ਆਪਾਂ ਲਾਸਟ 'ਤੇ ਛਿੜਕਾਅ ਕਰਨ ਚੱਲੇ ਹਾਂ, ਆਪਣਾ ਤੇਲੇ ਵਾਲੇ ਟੈਕਨੀਕਲ ਨੇ ਕੰਮ ਨਾ ਕੀਤਾ, ਆਪਾਂ ਹਫ਼ਤਾ ਤਾਂ ਉੱਦਾਂ ਲੰਘਾਉਣਾ ਪੈਣਾ, ਆਪਾਂ ਨੂੰ ਦੇਖਣਾ ਪੈਣਾ। ਕਿਉਂਕਿ ਹੁਣ ਆਪਾਂ ਲਾਸਟ ਸਪਰੇਅ ਕਰ ਰਹੇ ਹਾਂ, ਤੇਲੇ ਵਾਲਾ ਟੈਕਨੀਕਲ ਕੋਈ ਵੀ ਵਰਤ ਰਹੇ ਹਾਂ, ਪੈਸੇ ਤਾਂ ਤੁਹਾਡੇ ਜਿਹੜੇ ਖਰਾਬ ਹੋਏ ਹੋਏ, ਉਹਦੇ ਨਾਲ ਹੋਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਉੱਭਰ ਕੇ ਸਾਹਮਣੇ ਆਉਣਗੀਆਂ, ਕਿਉਂਕਿ ਤੁਸੀਂ ਇੱਕ ਹਫ਼ਤਾ ਇਹਦਾ ਵੇਟ ਕਰੋਗੇ ਕਿ ਕੰਮ ਨਹੀਂ ਕੀਤਾ, ਆਪਾਂ ਦੇਖੀਏ ਇੱਕ ਹਫ਼ਤੇ ਤੱਕ ਤਾਂ, ਕਿਉਂਕਿ ਦੁਬਾਰਾ ਛੇਤੀ ਕਿਤੇ ਸਪਰੇਅ ਕਰਨੀ ਸੌਖੀ ਨਹੀਂ ਹੁੰਦੀ। ਹੋ ਸਕਦਾ ਤੁਸੀਂ ਅਵੇਸਲੇ ਹੋ ਜਾਓ ਇਸ ਚੀਜ਼ ਬਾਰੇ ਕਿ ਆਪਾਂ ਸਪਰੇਅ ਕਰ ਦਿੱਤੀ ਪਰ ਤੁਹਾਡੇ ਖੇਤ ਦੇ ਵਿੱਚ ਕੰਮ ਨਹੀਂ ਕੀਤਾ, ਉਹਨੇ ਝੋਨੇ ਦੇ ਦਾਣੇ ਨੇ ਜਿਹੜੇ ਹੁਣ ਲਾਸਟ ਸਟੇਜ ਚੱਲ ਰਹੀ ਹੈ ਝੋਨੇ ਦੇ ਸਪਰੇਹਾਂ ਦੇ ਦੌਰ ਦੀ, ਤਾਂ ਇਸ ਟਾਈਮ 'ਤੇ ਆ ਕੇ ਜੇਕਰ ਆਪਾਂ ਹੁਣ ਨਹੀਂ ਗੌਰ ਰੱਖਾਂਗੇ, ਨਹੀਂ ਸਾਵਧਾਨੀਆਂ ਵਰਤਾਂਗੇ, ਨਹੀਂ ਧਿਆਨ ਰੱਖਾਂਗੇ ਝੋਨੇ ਦਾ, ਤਾਂ ਉਹ ਜਿਹੜਾ ਅਸਰ ਆ ਉਹ ਦਾਣਿਆਂ 'ਤੇ ਪੈਣਾ। ਕਿਉਂਕਿ ਜਿਹੜੇ ਝੋਨੇ ਦੇ ਵਿੱਚ ਤੇਲਾ ਪੈ ਗਿਆ, ਹੁਣ ਬਹੁਤ ਸਾਰੇ ਵੀਰ ਕਹਿੰਦੇ ਕਿ ਤੇਲਾ ਹੁਣ ਪੱਕੇ ਝੋਨੇ ਨੂੰ ਕੀ ਕਰੂਗਾ, ਕਰਦਾ ਗਾ ਭਰਾਵੋ, ਪੱਕਾ ਝੋਨਾ ਨਹੀਂ ਆਪਾਂ ਇਹਨੂੰ ਕਹਿ ਸਕਦੇ। ਪੱਕਦਾ ਉਦੋਂ ਹੁੰਦਾ ਜਦੋਂ ਤੁਹਾਡੇ 17 ਮੋਇਸਚਰ ਆਉਂਦਾ ਖੇਤ ਦੇ ਵਿੱਚ ਜਾਂ 20 ਮੋਇਸਚਰ ਆਉਂਦਾ। ਹਜੇ ਤਾਂ ਇਹਦਾ ਮੋਇਸਚਰ ਹੀ ਘੱਟੋ ਘੱਟ 30 35 ਪਿਆ ਹੋਊਗਾ, ਹਜੇ ਕਿੱਥੋਂ ਪੱਕ ਗਿਆ ਝੋਨਾ। ਆਪਾਂ ਐਵੇਂ ਬਿਨਾਂ ਗੱਲਬਾਤ ਤੋਂ ਰੌਲਾ ਪਾ ਦਿੰਦੇ ਹਾਂ ਕਿ ਝੋਨਾ ਪੱਕ ਗਿਆ, ਹੁਣ ਕੀ ਲੋੜ ਆ। ਪੱਕਣ ਦਾ ਮਤਲਬ ਇਹ ਨਹੀਂ ਹੁੰਦਾ, ਪੱਕਣ ਦਾ ਮਤਲਬ ਹੁੰਦਾ ਐਂਡ ਤੱਕ ਪੱਕਣਾ, ਬੂਟੇ ਦੀ ਜਾਨ ਲੈ ਕੇ ਪੱਕਣਾ। ਜੇ ਉਹਦੀ ਜਾਨ ਹੀ ਤੇਲੇ ਨੇ ਲੈ ਰੱਖੀ ਆ, ਫਿਰ ਤੁਹਾਡੇ ਦਾਣਿਆਂ ਦਾ ਭਾਰ, ਤੁਹਾਡਾ ਜਿਹੜਾ ਝੋਨੇ ਦਾ ਝਾੜ ਹੈਗਾ ਉਹ ਕਿੱਥੇ ਆ ਜਾਣਾ ਗਾ, ਉਹ ਨਹੀਂ ਆਉਂਦਾ ਝਾੜ, ਉੱਥੇ ਝਾੜ ਨੂੰ ਨੁਕਸਾਨ ਹੋਊਗਾ, ਦਾਣੇ ਹੌਲੇ ਪੈਣਗੇ, ਪ੍ਰਤੀ 1000 ਦਾਣੇ ਦਾ ਜਿਹੜਾ ਵੇਟ ਆ ਉਹ ਟੁੱਟ ਜੂਗਾ ਤੁਹਾਡਾ। ਇਹਨਾਂ ਚੀਜ਼ਾਂ 'ਤੇ ਧਿਆਨ ਦੇਣਾ ਬਣਦਾ ਹੈਗਾ, ਇਸੇ ਕਰਕੇ ਸਾਵਧਾਨੀਆਂ ਬਹੁਤ ਜ਼ਰੂਰੀ ਨੇ। ਕਿਹੜੀਆਂ ਸਾਵਧਾਨੀਆਂ ਨੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ। YouTube 'ਤੇ ਦੇਖ ਰਹੇ ਹੋ ਚੈਨਲ ਸਬਸਕ੍ਰਾਈਬ ਕਰ ਲਓ, Facebook page 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਪਹਿਲੇ ਨੰਬਰ 'ਤੇ ਤਾਂ ਆਪਾਂ ਜਿਹੜੀ ਆਪਾਂ ਗੱਲ ਕੀਤੀ ਸੀ ਕਿ ਪੱਤੇ ਲਾਲ ਹੋ ਜਾਂਦੇ ਆ। ਹੁਣ ਪੱਤੇ ਲਾਲ ਹੋਣ ਦਾ ਕੀ ਕਾਰਨ ਆ? ਸੁੰਡੀ ਵਾਲਾ ਟੈਕਨੀਕਲ ਐਡ ਕਰ ਲਿਆ, ਫੰਗੀਸਾਈਡ ਕਰ ਲਿਆ, ਪੁੜੀਆਂ ਜਿਹੀਆਂ ਕਰ ਲਿਆ ਤੇ ਨਾਲ ਦੀ ਨਾਲ ਤੇਲੇ ਵਾਲਾ ਟੈਕਨੀਕਲ, ਚਾਰ ਹੋ ਗਏ ਘੱਟੋ ਘੱਟ। ਹੁਣ ਉਦੋਂ ਬਾਅਦ ਆਪਾਂ ਸਪਰੇਅ ਕਰਨੀ ਸ਼ੁਰੂ ਕਰ ਦਿੰਦੇ ਹਾਂ। ਸਪਰੇਅ ਦੇ ਵਿੱਚ ਬਹੁਤ ਸਾਰੇ ਵੀਰਾਂ ਨਾਲ ਗੱਲਬਾਤ ਹੁੰਦੀ ਆ, ਚਾਰ ਡਰਮੀਆਂ ਲਾ ਕੇ ਬਹੁਤ ਸਾਰੇ ਵੀਰ ਪੰਜ ਡਰਮੀਆਂ ਕਹਿ ਦਿੰਦੇ ਨੇ, ਨਹੀਂ ਲੱਗਦੀਆਂ ਪੰਜ ਡਰਮੀਆਂ, ਚਾਰ ਤੱਕ ਲਾਉਂਦੇ ਆ। ਬਹੁਤ ਸਾਰੇ ਵੀਰ ਪੰਜ ਵੀ ਲਾ ਦਿੰਦੇ ਆ, ਐਂਡ ਟੂ ਐਂਡ 6 ਲਾ ਦਿੰਦੇ ਆ, 150 ਲੀਟਰ ਪਾਣੀ ਹੋਇਆ। ਜੇਕਰ ਹੁਣ ਆਪਾਂ ਨੇ ਝੋਨੇ ਦਾ ਆਪਣਾ ਜਿਹੜਾ ਆਪਾਂ ਕਹਿ ਲਈਏ ਮਲਬਾ ਵੀ ਕਾਫੀ ਆ, ਇਸ ਟਾਈਮ 'ਤੇ ਜਿਹੜਾ ਝੰਡਾ ਪੱਤਾ ਉਹਨੇ ਆਪਣੀ ਪਰਫਾਰਮੈਂਸ 100 ਦੀ 100% ਦੇਣੀ ਹੁੰਦੀ ਆ, ਉਹਨੂੰ ਥੋੜ੍ਹੀ ਜਿਹੀ ਵੀ 19 21 ਹੁੰਦੀ ਆ, ਉਹ ਆਪਾਂ ਕਹਿ ਲਈਏ ਕਿ ਲਾਲ ਹੁੰਦਾ ਗਾ, ਕਿਸੇ ਵੀ ਤਰੀਕੇ ਦਾ ਉਹ ਡੈਮੇਜ ਹੁੰਦਾ, ਉੱਥੇ ਵੀ ਤੁਹਾਡੇ ਦਾਣਿਆਂ 'ਤੇ ਅਸਰ ਪੈਣਾ ਗਾ। ਤਾਂ ਹੁਣ ਤੁਸੀਂ 150 ਤੱਕ ਪਾਣੀ ਲਾ ਲਿਆ, 150 ਤੱਕ ਵੀ ਜੇਕਰ ਲਾਉਂਦੇ ਹੋ ਤਾਂ ਬਹੁਤ ਧੰਨਵਾਦ ਆ। ਹੁਣ ਜਿਹੜੇ ਭਰਾ 100 ਲੀਟਰ ਪਾਣੀ ਲਾ ਕੇ ਇੰਨੇ ਜ਼ਿਆਦਾ ਟੈਕਨੀਕਲ ਜਿਹੜੇ ਆਪਾਂ ਪਿੱਛੇ ਗਿਣੇ ਨੇ ਉਹ ਪਾ ਕੇ ਤੇ ਸਪਰੇਅ ਕਰ ਰਹੇ ਹੋ, ਉੱਥੇ ਦੇਖੋ ਪੱਤੇ ਲਾਲ ਹੋਣੇ ਲਾਜ਼ਮੀ ਨੇ, 90% ਚਾਂਸ ਨੇ ਤੁਹਾਡੇ ਝੋਨੇ ਦੇ ਪੱਤੇ ਨੇ ਜਿਹੜੇ ਉਹ ਲਾਲ ਜਿਹੇ ਹੋ ਜਾਣਗੇ। ਫਿਰ ਤੁਹਾਨੂੰ ਲੱਗਦਾ ਹੁੰਦਾ ਯਾਰ ਕੀਤੀ ਦਾ ਸਪਰੇਅ ਸੀ, ਪੱਤੇ ਲਾਲ ਹੋ ਗਏ, ਉਲਟ ਨੁਕਸਾਨ ਕਿਵੇਂ ਹੋ ਗਿਆ? ਤਾਂ ਇਹ ਨੁਕਸਾਨ ਹੋਣ ਦੇ ਕਾਰਨ ਇਹੀ ਆ, ਕਿਉਂਕਿ ਜਦੋਂ ਆਪਾਂ ਥੋੜ੍ਹੇ ਪਾਣੀ ਦੇ ਵਿੱਚ ਆਪਾਂ ਪਹਿਲਾਂ ਤਾਂ ਟੈਕਨੀਕਲ ਮਿਲਾਉਂਦੇ ਹਾਂ, ਫਿਰ ਉਸ ਤੋਂ ਬਾਅਦ ਉਹਨੂੰ ਆਪਾਂ ਜਦੋਂ ਸਪਰੇਅ ਕਰਦੇ ਹਾਂ, ਉਹਦਾ ਤਾਂ ਉਹੀ ਲੇਵਲ ਹੈਗਾ ਜਿਹੜਾ pH ਆ ਜਿਹੜੀ ਉਹਦੀ ਤਾਂ ਹਾਈ ਹੋ ਰਹੀ ਹੁੰਦੀ ਆ, ਉਹਨੇ ਤਾਂ ਉੱਦਾਂ ਹੀ ਆਪਾਂ ਕਹਿ ਲਈਏ ਕਿ ਜਾ ਕੇ ਪੱਤਿਆਂ ਦੇ ਉੱਤੇ ਅਟੈਕ ਕਰ ਦੇਣਾ ਹੁੰਦਾ ਗਾ। ਜਦੋਂ ਉਹੀ ਟੈਕਨੀਕਲ ਦੁੱਗਣੇ ਪਾਣੀ ਦੇ ਵਿੱਚ ਜਾਊਗਾ, ਉਹਦਾ ਕਿਤੇ ਨਾ ਕਿਤੇ ਜਿਹੜਾ pH ਆ ਜਿਹੜਾ ਉਹਦਾ ਪੱਤੇ ਨੂੰ ਜਿਹੜਾ ਉਹਨੂੰ ਪੱਤੇ ਨੂੰ ਨੁਕਸਾਨ ਕਰਨ ਦਾ ਜਿਹੜਾ ਗਰਮ ਹੋ ਰਿਹਾ ਹੁੰਦਾ, ਉਹਦਾ ਜਿਹੜਾ ਆਪਾਂ ਕਹਿ ਲਈਏ ਕਿ ਉਹਦੀ ਮਾਪਦੰਡ ਨੇ ਜਿਹੜਾ ਉਹਦਾ ਨੁਕਸਾਨ ਕਰਨ ਦੀ ਦਰ ਆ ਉਹ ਘੱਟ ਜੂਗੀ। ਇਸੇ ਕਰਕੇ ਕਿਸਾਨ ਭਰਾਵੋ 180 ਤੋਂ 200 ਲੀਟਰ ਤੱਕ ਜੇਕਰ ਤੁਸੀਂ ਪਾਣੀ ਲਾ ਸਕਦੇ ਹੋ ਤਾਂ ਤੁਹਾਨੂੰ ਕੁਛ ਹੱਦ ਤੱਕ ਬੈਨੀਫਿਟ ਮਿਲ ਸਕਦਾ ਗਾ ਕਿ ਪੱਤੇ ਤੁਹਾਡੇ ਲਾਲ ਨਾ ਹੋਣ। ਪੱਤੇ ਲਾਲ ਹੋਣ ਦਾ ਪਹਿਲਾ ਵੱਡਾ ਕਾਰਨ। ਦੂਜਾ ਵੱਡਾ ਕਾਰਨ ਹੈਗਾ, ਹੁਣ ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਯਾਰ ਗਿੱਲ ਹੈਗੀ ਆ ਕਿ ਆਪਾਂ ਸਪਰੇਅ ਕਰ ਦਿੰਦੇ ਹਾਂ, ਪਰ ਗਿੱਲ ਕਈ ਵਾਰੀ ਕੀ ਹੁੰਦਾ ਨਾ, ਹੁਣ ਜਿਹੜਾ ਮੌਸਮ ਆ ਜਿਹੜਾ ਟੈਂਪਰੇਚਰ ਆ ਉਹ ਕਾਫੀ ਚੱਲ ਰਿਹਾ। ਹੁਣ ਇੱਥੇ ਆਪਾਂ ਨੂੰ ਦੇਖਣਾ ਬਣਦਾ ਕਿ ਆਪਣੇ ਝੋਨੇ ਦੇ ਵਿੱਚ ਨਮੀ ਜਾਂ ਤਾਂ ਨਮੀ ਕਾਫੀ ਹੋਵੇ ਅਤੇ ਜਾਂ ਪਾਣੀ ਖੜ੍ਹਾ ਹੋਵੇ, ਫਿਰ ਆਪਾਂ ਛਿੜਕਾਅ ਕਰੀਏ, ਕਿਉਂਕਿ ਹੁਣ ਤਿੰਨ ਚਾਰ ਤਾਂ ਟੈਕਨੀਕਲ ਮਿਲਾਉਣੇ ਹੁੰਦੇ ਨੇ, ਉੱਥੇ ਨੁਕਸਾਨ ਹੋ ਜਾਂਦਾ ਆਪਣਾ। ਅਗਲੀ ਗੱਲ ਹੁਣ ਤੇਲੇ ਦੀ, ਤੇਲੇ 'ਤੇ ਕੰਮ ਕਿਵੇਂ ਕਰੇ, ਸਾਵਧਾਨੀਆਂ ਕਿਹੜੀਆਂ ਨੇ? ਪਹਿਲੀ ਸਾਵਧਾਨੀ ਕਿਸਾਨ ਭਰਾਵੋ, ਪਾਣੀ ਘੱਟ ਨਾ ਲਾਓ। ਹੁਣ ਜੇਕਰ ਤੁਸੀਂ ਇਕੱਲੀ ਤੇਲੇ ਵਾਲੀ ਕਰ ਰਹੇ ਹੋ ਫਿਰ ਵੀ 150 ਲੀਟਰ ਪਾਣੀ ਲਾ ਲਓਗੇ ਤਾਂ ਤੁਹਾਡੇ ਵਾਸਤੇ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲ ਸਕਦੇ ਨੇ। ਉਹੀ ਸਪਰੇਅ ਆ, ਉਹੀ ਟੈਕਨੀਕਲ ਆ, 500 ਰੁਪਏ ਏਕੜ ਦਾ ਇੱਕ ਪਾਸੇ ਕੰਮ ਕਰ ਰਿਹਾ, ਦੂਜੇ ਪਾਸੇ ਨਹੀਂ ਕਰ ਰਿਹਾ, ਫਿਰ ਇੱਥੇ ਤਾਂ ਗਲਤੀ ਕਈ ਵਾਰੀ ਆਪਣੀ ਵੀ ਹੁੰਦੀ ਆ। ਆਪਾਂ ਕਿਸੇ ਸਪਰੇਅ ਕੰਪਨੀ ਜਾਂ ਹੋਰ ਉਹਨਾਂ ਨੂੰ ਬਰੀ ਨਹੀਂ ਕਰ ਰਹੇ, ਆਪਾਂ ਕਹਿ ਰਹੇ ਹਾਂ ਕਿ ਆਪਾਂ ਵੀ ਇਹਨਾਂ ਚੀਜ਼ਾਂ ਬਾਰੇ ਸੋਚੀਏ, ਕਿਉਂਕਿ ਉੱਦਾਂ ਵੀ ਪਿਛਲੇ ਦਿਨਾਂ ਦੇ ਵਿੱਚ ਕਾਫੀ ਸਾਰਾ ਆਪਾਂ ਕਹਿ ਦਈਏ ਰੌਲਾ ਗੋਲਾ ਹੋਇਆ, ਜੋ ਵੀ ਸਪਰੇਅ ਕੰਪਨੀ ਜਿਹੜੀ ਕਲੇਮ ਨਹੀਂ ਕਰ ਸਕਦੀ, ਜੇਕਰ ਉਹਦੇ ਬਾਰੇ ਕੋਈ ਕੁਛ ਕਹਿ ਦਿੰਦਾ ਗਾ ਤਾਂ ਫਿਰ ਉਹ ਕਾਫੀ ਸਾਰੇ ਨੇ ਜਿਹੜੇ ਆਪਾਂ ਕਹਿ ਲਈਏ ਜਿਹੜੇ ਪੇਡ ਜਿਹੇ ਬੰਦੇ ਹੁੰਦੇ ਨੇਗੇ ਜਾਂ 5% ਉਹ ਹੁੰਦੇ ਨੇਗੇ। ਇੱਕ ਹੋਰ ਧਿਆਨ ਰੱਖੋ ਕਿਸਾਨ ਭਰਾਵੋ, ਤੁਹਾਨੂੰ ਤੇਲਾ ਵਾਲਾ ਆ ਗਿਆ, ਤੇਲਾ ਵਾਲਾ ਆ ਗਿਆ, ਕਹੇ ਕੌਣ ਰਿਹਾ, ਇਹਦਾ ਵੀ ਧਿਆਨ ਰੱਖ ਲਿਆ ਕਰੋ ਮਾੜਾ ਜਿਹਾ। ਉਹ ਹੈ ਕੌਣ ਨੇਗੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ, ਕਿਤੇ ਉਹ ਇਸ ਤਰੀਕੇ ਦੇ ਜਿਹੜੇ 5-4% ਜਿਹੜੇ ਇਸ ਤਰੀਕੇ ਦੇ ਦੁਕਾਨਦਾਰ ਤਾਂ ਨਹੀਂ ਹੈਗੇ, ਕਿਉਂਕਿ 95% ਦੁਕਾਨਦਾਰਾਂ ਦੇ ਨਾਲ ਬਹੁਤ ਸਾਰੇ ਕਿਸਾਨ ਭਰਾ ਨੇ ਜਿਹੜੇ ਪੱਕੇ ਜੁੜੇ ਹੋਏ ਨੇ ਅਤੇ ਬਹੁਤ ਸਾਰੇ ਕਿਸਾਨ ਭਰਾ ਨੇ ਜਿਹੜੇ ਤੁਰਦੇ ਫਿਰਦੇ ਨੇ ਜਾਂ ਆਪਾਂ ਕਹਿ ਲਈਏ ਉੱਥੇ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਹੋਣ ਦਾ ਇਹਨਾਂ ਚੀਜ਼ਾਂ 'ਚ ਡਰ ਰਹਿੰਦਾ। ਉੱਥੇ ਬਹੁਤ ਸਾਰੇ ਇਹੋ ਜਿਹੇ ਦੁਕਾਨਦਾਰ ਵੀ ਹੈਗੇ ਅਤੇ ਨਾਲ ਦੀ ਨਾਲ ਇੰਨੇ ਚੰਗੇ ਵੀ ਹੈਗੇ ਨੇ ਜਿਹੜੇ 95% ਆਪਾਂ ਕਹਿ ਲਈਏ, ਪਰ 5-4% ਦੀ ਕੋਈ ਬਾਹਲੀ ਚੱਲਦੀ ਨਹੀਂ ਹੁੰਦੀ ਮਾਰ, ਪਰ ਜਿੱਥੇ ਨੁਕਸਾਨ ਹੁੰਦਾ 1% ਹੋਇਆ ਵੀ ਮਾੜਾ ਹੁੰਦਾ। ਇਹਨਾਂ ਚੀਜ਼ਾਂ 'ਤੇ ਵੀ ਗੌਰ ਕਰਿਆ ਕਰੋ। ਤਾਂ ਚਲੋ ਤੇਲਾ ਤੁਹਾਡੇ ਖੇਤ ਦੇ ਵਿੱਚ ਚਲੋ ਆਪਾਂ ਮੰਨ ਲੈਂਦੇ ਹਾਂ ਹੈਗਾ, ਹੋ ਸਕਦਾ ਤੇਲਾ ਨਾ ਹੋਵੇ, ਤਾਂ ਇਹ ਸਾਵਧਾਨੀ ਹੋ ਗਈ ਪਹਿਲਾ ਨੰਬਰ ਪਾਣੀ ਦੀ। ਅਗਲੀ ਸਾਵਧਾਨੀ ਕਿਸਾਨ ਭਰਾਵੋ, ਮੌਸਮ ਦੇਖਣਾ ਗਾ। ਹੁਣ ਮੌਸਮ ਵੀ ਰੁੱਖਾ ਚੱਲ ਰਿਹਾ, ਸਵੇਰੇ ਸਪਰੇਅ ਕਰ ਰਹੇ ਹੋ ਤੁਸੀਂ, ਕਿਸੇ ਵੀ ਢੋਲੀ ਨਾਲ ਕਰ ਰਹੇ ਹੋ, ਪੰਪ ਨਾਲ ਕਰ ਰਹੇ ਹੋਗੇ ਜਿਹੜਾ ਟਰੈਕਟਰ ਵਾਲਾ, ਜਾਂ ਤੁਸੀਂ ਇੰਜਨ ਵਾਲੀ ਢੋਲੀ ਨਾਲ ਕਰ ਰਹੇ ਹੋ, ਜਾਂ ਜਿਹੜੀ ਆਪਣੀ ਬੈਟਰੀ ਵਾਲੀ ਨਾਲ ਕਰ ਰਹੇ ਹੋ, ਹੱਥਾਂ ਵਾਲੀ ਨਾਲ ਕਰ ਰਹੇ ਹੋ, ਜਿਹੜੀ ਮਰਜ਼ੀ ਨਾਲ ਕਰ ਰਹੇ ਹੋ, ਜੇ ਤਾਂ ਸਵੇਰੇ 10 ਵਜੇ ਤੱਕ ਸਪਰੇਅ ਕਰਦੇ ਹੋ ਤਾਂ ਤੁਸੀਂ ਜਿਹੜਾ ਫੁਹਾਰਾ ਗਾ ਜਿਹੜਾ ਉਹਨੂੰ ਬਰੀਕ ਰੱਖ ਸਕਦੇ ਹੋ। ਲਗਭਗ ਆਪਾਂ ਕਹਿੰਦੇ ਜਿਹਨੂੰ ਬਹੁਤ ਸਾਰੇ ਵੀਰ ਧੂੰਆਂ ਜਿਹਾ ਬਣਾ ਦਿੰਦੇ ਨੇ, ਉੱਥੇ ਤੱਕ ਕੁਛ ਹੱਦ ਤੱਕ ਤੁਹਾਡੇ ਆਪਾਂ ਕਹਿ ਲਈਏ ਕਿ ਸਪਰੇਅ ਦਾ ਜਿਹੜਾ 100% ਤੁਹਾਨੂੰ ਰਿਜ਼ਲਟ ਮਿਲਣ ਦੇ ਚਾਂਸਸ ਹੈਗੇ ਨੇ। ਹੁਣ ਬਹੁਤ ਸਾਰੇ ਵੀਰ ਕੀ ਕਰਦੇ ਆ, 12 ਵੱਜ ਰਹੇ ਹੁੰਦੇ ਆ, 2 ਵੱਜ ਰਹੇ ਹੁੰਦੇ ਆ, 3 ਵੱਜ ਰਹੇ ਹੁੰਦੇ ਆ, ਉੱਥੇ ਜਿਹੜੀ ਸਪਰੇਅ ਕਰਨ ਦਾ ਜਿਹੜਾ ਤਰੀਕਾ ਕੀ ਹੁੰਦਾ ਨਾ, ਖਾਸ ਕਰਕੇ ਜਿਹੜੇ ਇੰਜਨ ਵਾਲੇ ਪੰਪਾਂ ਨਾਲ ਹੁਣ ਬਹੁਤ ਸਾਰੇ ਵੀਰ ਕਰਦੇ, ਉੱਥੇ ਨਾ ਮਤਲਬ ਇੰਨੀ ਕੁ ਜ਼ਿਆਦਾ ਉਹ ਧੂੜ ਕਹਿ ਲਈਏ ਜਾਂ ਕਹਿ ਲਈਏ ਭਾਫ ਜੀ ਕਹਿ ਲਈਏ ਜਾਂ ਧੂੰਆਂ ਕਹਿ ਲਈਏ, ਕੁਛ ਵੀ ਕਹਿ ਲਓ ਯਾਰ ਤੁਸੀਂ, ਤਾਂ ਉਸ ਤਰੀਕੇ ਦਾ ਬਣਾ ਲੈਂਦੇ ਨੇ ਕਿ ਉਹਦਾ ਜਿਹੜਾ ਪੱਤਿਆਂ 'ਤੇ ਅਸਰ ਆ ਉਹਨਾਂ ਨਹੀਂ ਹੁੰਦਾ।
ਇੱਕ ਕੰਮ ਕਰ ਲਓ, ਤੁਸੀਂ ਸਪਰੇਅ ਕਰਾ ਰਹੇ ਹੋ ਜਾਂ ਕਰ ਰਹੇ ਹੋ, ਜਿੱਥੋਂ 11 ਵੱਜ ਗਏ ਜਾਂ 12 ਵੱਜ ਗਏ, ਤੁਸੀਂ ਸਪਰੇਅ ਲਗਾਤਾਰ ਕੰਟੀਨਿਊ ਸਾਰਾ ਦਿਨ ਕਰਾਉਣੀ ਹੈ, ਤਾਂ ਉਦੋਂ ਬਾਅਦ ਉਹਦਾ ਫੁਹਾਰਾ ਗਾ ਜਿਹੜਾ ਉਹ ਮੋਟਾ ਕਰ ਲਓ। ਕਹਿਣ ਦਾ ਭਾਵ ਉੱਥੇ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਪਾਣੀ ਦੇ ਕਣ ਨੇ ਉਹ ਇਸ ਤਰੀਕੇ ਦੇ ਨਾਲ ਡਿੱਗਣ ਕਿ ਜਿਵੇਂ ਕਿ ਆਪਾਂ ਕਹੀਏ ਤੁਹਾਨੂੰ ਪਤਾ ਲੱਗੇ ਕਿ ਇੱਥੇ ਇੱਥੇ ਕਣ ਡਿੱਗ ਰਹੇ ਨੇ, ਬਿਲਕੁਲ ਬਰੀਕ ਕਣ ਡਿੱਗਣ, ਪਰ ਪਤਾ ਲੱਗੇ ਉਸਦਾ ਕਿ ਪੱਤਿਆਂ ਦੇ ਉੱਤੇ ਪੈ ਰਹੇ ਨੇ। ਇਹ ਨਹੀਂ ਹੈਗਾ ਕਿ ਆਪਾਂ ਧੂੰਆਂ ਜਿਹਾ ਬਣਾ ਲਈਏ। ਉੱਥੇ ਜੇਕਰ ਧੂੰਆਂ ਜਿਹਾ ਬਣਾ ਕੇ ਸਪਰੇਅ ਕਰੋਗੇ, ਉੱਥੇ ਤੁਹਾਡੇ 100% ਰਿਜ਼ਲਟ ਮਿਲਦੇ ਆ, ਆਪਾਂ ਕਹਿ ਸਕਦੇ ਹਾਂ ਤੁਸੀਂ ਆਸ ਨਹੀਂ ਕਰ ਸਕਦੇ। ਤੇ ਜੇਕਰ ਪਿਛਲੇ ਟਾਈਮ ਮੋਟਾ ਫੁਹਾਰਾ ਕਰ ਲਓ, ਪਹਿਲੇ ਟਾਈਮ ਪਤਲਾ ਫੁਹਾਰਾ ਕਰ ਲਓਗੇ, ਚੱਲ ਜੂਗਾ। ਵੈਸੇ ਤਾਂ ਪਹਿਲੇ ਵੀ ਕਰ ਸਕਦੇ ਹੋ, ਪਰ ਕਿਤੇ ਨਾ ਕਿਤੇ ਹੁਣ ਕੀ ਹੁੰਦਾ ਨਾ, ਬਹੁਤ ਸਾਰੇ ਵੀਰ 8 ਵਜੇ ਛਿੜਕਾਅ ਕਰਨਾ ਸ਼ੁਰੂ ਕਰ ਦਿੰਦੇ। ਉਦੋਂ ਬਿਲਕੁਲ ਆਪਾਂ ਨੂੰ ਹੁਣ ਪਤਾ ਹੀ ਆ ਮੌਸਮ ਦਾ, ਹੁਣ ਹਰੇਕ ਹੀ ਤੁਹਾਡੇ ਵਰਗੇ ਭਰਾ ਸਵੇਰੇ ਖੇਤਾਂ ਦੇ ਵਿੱਚ ਹੁੰਦੇ ਨੇ, ਤਾਂ ਉੱਥੇ ਬਹੁਤ ਜ਼ਿਆਦਾ ਤਰੇਲ ਪਈ ਹੁੰਦੀ ਹੈ। ਉੱਥੇ ਤੁਹਾਡਾ ਜਿਹੜਾ ਬਰੀਕ ਫੁਹਾਰਾ ਕਰਿਆ ਹੋਇਆ ਵੀ ਕੰਮ ਕਰ ਜੂਗਾ, ਉਹ ਜੜ੍ਹਾਂ ਤੱਕ ਪਹੁੰਚ ਜਾਣਾ ਪਾਣੀ ਮਾੜਾ ਮੋਟਾ। ਤੇ ਜਿਹੜਾ ਤੁਸੀਂ 3 ਕੁ ਵਜੇ, ਜਿਹੜਾ 12-1 ਵਜੇ ਕਰੋਗੇ, ਉਹਨੇ ਨਹੀਂ ਪਹੁੰਚਣਾ, ਉਹਨੇ ਉੱਥੇ ਤੱਕ ਨਹੀਂ ਜਾਣਾ। ਫੇਰ ਕਿਤੇ ਨਾ ਕਿਤੇ ਅੱਧਾ ਹੀ ਅਸਰ ਹੋਣਾ, ਕਿਉਂਕਿ ਅੱਧੀ ਕੁ ਤਾਂ ਤੁਸੀਂ ਧੂੰਆਂ ਬਣਾਤਾ ਉਹਦਾ ਤੇ ਅੱਧੀ ਕੁ ਤੁਹਾਡੇ ਪੱਤਿਆਂ 'ਤੇ ਪੈ ਗਈ, ਉਹਨੇ ਪੱਤਿਆਂ ਦੇ ਵਿੱਚ ਜਜ਼ਬ ਹੋਣਾ, ਫੇਰ ਕਿਤੇ ਜਾ ਕੇ ਕੰਮ ਕਰਨ ਲੱਗਣਾ। ਫੇਰ ਆਪਾਂ ਨੇ ਕੀ ਕਰਨਾ ਹੁੰਦਾ ਗਾ, ਜਿਵੇਂ ਜੂਆਂ ਭਾਲਦੇ ਹੁੰਦੇ ਆ, ਫਿਰ ਹਰੇਕ ਥਾਂ ਬਹੁਤ ਸਾਰੇ ਕਿਸਾਨ ਭਰਾ ਨੇ ਲਗਭਗ ਥਾਂ ਥਾਂ ਤੋਂ ਬੂਟੇ ਪਾੜ ਪਾੜ ਦੇਖੀ ਜਾਂਦੇ ਹੁੰਦੇ। ਇਹੋ ਜਿਹੀਆਂ ਗਲਤੀਆਂ ਤੋਂ ਬਚੀਏ, ਕਿਉਂਕਿ ਮਹਿੰਗੇ ਟੈਕਨੀਕਲ ਨੇ। ਤਾਂ ਕਿਸਾਨ ਭਰਾ ਇੰਨੀਆਂ ਕੁ ਸਾਵਧਾਨੀਆਂ ਵਰਤ ਕੇ ਤੁਸੀਂ ਆਪਣੇ ਝੋਨੇ ਦੇ ਵਿੱਚ ਤੇਲਾ ਖਤਮ ਕਰ ਸਕਦੇ ਹੋ ਤੇ ਨਾਲ ਦੀ ਨਾਲ ਦਰਖਤਾਂ ਵਗੈਰਾ ਥੱਲੇ ਜ਼ਰੂਰ ਧਿਆਨ ਰੱਖਿਓ। ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।